ਇਨਕਲਾਬ! ਸਰਦਾਰ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ।
ਬਲਬੀਰ ਸਿੰਘ ਪੰਨੂੰ ਵੱਲੋਂ ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ 2 'ਚ ਸ਼ੈਰੀ ਕਲਸੀ ਦੇ ਹੱਕ 'ਚ ਕਰਵਾਈ ਗਈ ਭਰਵੀਂ ਮੀਟਿੰਗ। ਫਤਿਹਗੜ੍ਹ ਚੂੜੀਆਂ 'ਚ ਕੋਈ ਵੀ ਵਿਕਾਸ ਦਾ ਕੰਮ ਬਕਾਇਆ ਨਹੀਂ ਰਹੇਗਾ, ਕਿਹਾ ਬਲਬੀਰ ਸਿੰਘ ਪੰਨੂੰ ਨੇ। ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ 2 'ਚ ਮੈਡਮ ਪ੍ਰੀਤੀ ਦੀ ਪ੍ਰਧਾਨਗੀ ਹੇਠ ਆਮ ਆਦਮੀ ਪਾਰਟੀ ਦੀ ਸ਼ੈਰੀ ਕਲਸੀ ਦੇ ਹੱਕ ਵਿੱਚ ਭਰਵੀਂ ਮੀਟਿੰਗ ਹੋਈ, ਜਿਸ ਵਿੱਚ ਬਲਬੀਰ ਸਿੰਘ ਪੰਨੂੰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਬਲਬੀਰ ਸਿੰਘ ਪੰਨੂੰ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਵਾਰਡ ਨੰਬਰ 2 ਦਾ ਕੋਈ ਵੀ ਕੰਮ ਪੈਂਡਿੰਗ ਵਿਕਾਸ ਹੋਣ ਵਾਲਾ ਬਕਾਇਆ ਨਹੀਂ ਰਹੇਗਾ। ਉਹਨਾਂ ਨੇ ਕਿਹਾ ਕਿ ਵੋਟਾਂ ਤੋਂ ਬਾਅਦ ਜੋ ਵੀ ਵਾਰਡ ਨੰਬਰ 2 ਦੇ ਕੰਮ ਰਹਿੰਦੇ ਹਨ, ਉਹਨਾਂ ਨੂੰ ਤੁਰੰਤ ਹੱਲ ਕਰਵਾਇਆ ਜਾਵੇਗਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਜੋ ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ 2 ਵਿੱਚ ਨਸ਼ੇ ਦੇ ਤਸਕਰ ਜਾਂ ਨਸ਼ਾ ਕਰਦੇ ਹਨ, ਉਹਨਾਂ ਨਸ਼ਾ ਕਰਨ ਵਾਲਿਆਂ ਨੂੰ ਸੈਂਟਰਾਂ ਵਿੱਚ ਦਾਖਲ ਕਰਵਾਇਆ ਜਾਏਗਾ ਅਤੇ ਜੋ ਵੱਡੇ ਨਸ਼ੇ ਤਸਕਰ ਹਨ, ਉਹਨਾਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕਰਵਾਈ ਜਾਵੇਗੀ।
ਕੀ ਨਿਕਲ ਡਿਆ ਆ? ਕੀ ਆ ਇਹ? ਭਜਾਉਣ ਡੇ ਕਿ ਨਹੀਂ? ਇਹ ਕੀ ਨਿਕਲ ਡਿਆ? ਜਲੂਸ ਕਿਉਂ ਨਿਕਲ ਡਿਆ ਆ? ਇਹਨਾਂ ਨੇ ਲੋਕਾਂ ਦੇ ਪੁੱਤਾਂ ਦੇ ਨਜਾਇਜ਼ ਪਰਚੇ ਕਰਾਏ। ਇਹਨਾਂ ਲੋਕਾਂ ਦੇ ਪਰਚਿਆਂ ਨੂੰ ਪਰਚਿਆਂ ਨਾਲ ਵਿੰਨ੍ਹਿਆ। ਇਹਨਾਂ ਨੂੰ ਰੱਬ ਨੇ ਅੱਜ ਉਹ ਕੁਝ ਦਿਖਾਇਆ। ਦੇਖੋ ਪੁੱਠੀ ਕਿੱਦਾਂ ਪੈਣ ਡਈ, ਪੁੱਠੀ ਪੈ ਗਈ ਨਾ। ਉਹ ਬੀਜੇਪੀ 'ਚ ਸ਼ਾਮਲ ਹੋ ਗਿਆ, ਬੀਜੇਪੀ ਵਾਲਿਆਂ ਨੂੰ ਤੇ ਪਿੰਡਾਂ 'ਚ ਨਹੀਂ ਵੜਦਾ। ਇਹ ਮੈਨੂੰ ਕੱਲ੍ਹ ਭਰਾ ਸਵਾਲ ਕਰ ਰਿਹਾ ਪੱਤਰਕਾਰ, ਮੈਨੂੰ ਵੀਰ ਪਤਾ ਕੀ ਕਹਿੰਦਾ? ਕਹਿੰਦਾ ਬੀਜੇਪੀ ਦੀਆਂ ਮੀਟਿੰਗਾਂ ਹੋਣ ਡਈਆਂ। ਮੈਂ ਤੂੰ ਮੇਰਾ ਵੀਰ ਏਦਾਂ ਕਰੀਂ, ਤੂੰ ਕਿਸੇ ਵੀ ਪਿੰਡ 'ਚ ਚੱਲ ਜੀਂ, ਬੀਜੇਪੀ ਦਾ ਝੰਡਾ ਮੋਢੇ ਤੇ ਰੱਖ ਲਈਂ, ਸਰੋਪਾ ਗਲ 'ਚ ਪਾ ਲਈਂ, ਅਗਲੇ ਬੰਨੇ ਗਲੀ 'ਚ ਮੈਂ ਖਲੋ ਜਾਊਂਗਾ, ਤੂੰ ਗਲੀ ਦੇ ਵਿੱਚੋਂ ਦੀ ਮੈਨੂੰ ਸੇਫ ਬਾਹਰ ਆ ਕੇ ਦੱਸ। ਹੈਂ? ਬਹੁਤ ਸਤਿਕਾਰਯੋਗ ਸਾਡਾ ਵੀਰ ਜੈਮਸ, ਮੈਡਮ ਪ੍ਰੀਤੀ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਵਾਰਡ ਨੰਬਰ 2 ਦੇ ਵਿੱਚ ਮੀਟਿੰਗ ਹੋਈ ਹੈ। ਵਾਰਡ ਨੰਬਰ 2 ਦੇ ਵਿੱਚ ਕ੍ਰਿਸਚਨ ਭਾਈਚਾਰਾ ਸਤਿਕਾਰਯੋਗ ਕਾਫੀ ਹੈ। ਬਹੁਤ ਪੈਂਡਿੰਗ ਕੰਮ ਪਏ ਨੇ, ਕਬਰਸਤਾਨ ਦੇ ਕੰਮ ਨੇ, ਵਾਰਡ ਦੀਆਂ ਗਲੀਆਂ ਦੇ ਕੰਮ ਵੀ ਨੇ। ਥੋੜ੍ਹੇ ਸਮੇਂ ਤੱਕ ਮੈਂ ਕਾਫੀ ਆਪਣੇ ਭਰਾਵਾਂ ਦੇ ਨਾਲ ਸਲਾਹ ਵੀ ਕੀਤੀ ਹੈ, ਜਿਹੜੇ ਜਿਹੜੇ ਐਮਸੀ ਮਤੇ ਨਹੀਂ ਪਾ ਕੇ ਦਿੰਦੇ, ਆਪਾਂ ਦੂਸਰੇ ਮਹਿਕਮੇ ਤੋਂ PWD ਜਾਂ B&R ਦੇ ਥਰੂ ਅਸੀਂ ਵਾਰਡਾਂ ਦੇ ਵਿੱਚ ਕੰਮ ਕਰਾਵਾਂਗੇ, ਕਿਉਂਕਿ ਜਿਹੜੇ ਮੌਜੂਦਾ ਐਮਸੀ ਨੇ ਬੜੀ ਮੁਸ਼ਕਲ ਕ੍ਰੀਏਟ ਕਰ ਰਹੇ ਨੇ, ਕੰਮ ਕਰਾਉਣ ਦੇ ਵਿੱਚ ਮਤੇ ਨਹੀਂ ਪਾ ਕੇ ਦੇ ਰਹੇ, ਇਸ ਕਰਕੇ ਮੁਸ਼ਕਲ ਆ ਰਹੀਆਂ। ਵਾਰਡ ਨੰਬਰ 2 ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਇੰਨਾ ਪਿਆਰ, ਸਤਿਕਾਰ, ਇੰਨਾ ਮਾਣ ਦਿੱਤਾ। ਬਹੁਤ ਬਹੁਤ ਧੰਨਵਾਦ ਜੀ ਵਾਰਡ ਨੰਬਰ 2 ਦਾ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਪਰਮਾਤਮਾ ਸਾਰੇ ਫਤਿਹਗੜ੍ਹ ਚੂੜੀਆਂ ਸ਼ਹਿਰ ਨੂੰ, ਪੂਰੀ ਵਿਧਾਨ ਸਭਾ ਨੂੰ, ਪੂਰੇ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਮੈਂ ਬੇਨਤੀ ਕਰਦਾ ਹਾਂ ਕਿ ਸਾਡੇ ਭਰਾ ਸ਼ੈਰੀ ਕਲਸੀ ਜੀ ਨੂੰ ਟਿਕਟ ਮਿਲੀ ਹੈ ਲੋਕ ਸਭਾ ਦੀ, ਸ਼ਹਿਰ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੇ ਪਹਿਲੋਂ ਵੀ ਵੋਟਾਂ ਪਾ ਕੇ ਮੈਨੂੰ ਜਿਤਾਇਆ, ਬੜਾ ਵੱਡਾ ਅਹਿਸਾਨ ਹੈ, ਸ਼ਹਿਰ ਵਾਸੀਆਂ ਦਾ ਬਹੁਤ ਵੱਡਾ ਅਹਿਸਾਨ ਹੈ। 2022 ਦੀਆਂ ਵੋਟਾਂ ਦੇ ਵਿੱਚ ਮੈਨੂੰ ਜਿਤਾਇਆ ਸ਼ਹਿਰ ਨੇ ਔਰ ਮੈਨੂੰ ਵਿਸ਼ਵਾਸ ਹੈ ਕਿ ਸ਼ਹਿਰ ਵਾਸੀ ਆਪਣੇ ਪੁੱਤ ਤੇ ਆਪਣੇ ਭਰਾ ਤੇ ਫਿਰ ਭਰੋਸਾ ਕਰਨਗੇ। ਉਹ ਸ਼ੈਰੀ ਕਲਸੀ ਨੂੰ 1 ਤਰੀਕ ਨੂੰ ਆਪਣਾ ਕੀਮਤੀ ਵੋਟ ਪਾਉਣ ਜ਼ਰੂਰ ਜਾਣਗੇ। ਸ਼ਹਿਰ ਦੇ ਵਿੱਚ ਵੀ ਕਮੀਆਂ ਨੇ ਬਹੁਤ, ਸੀਵਰੇਜ ਦੀ ਲੋੜ ਹੈ, ਸ਼ਹਿਰ ਦੀ ਹੋਰ ਵੀ ਲਾਈਟਿੰਗ ਸਿਸਟਮ ਦੀ ਬਹੁਤ ਬੁਰੀ ਹਾਲਤ ਹੈ, ਸ਼ਹਿਰ ਦੇ ਵਿੱਚ ਬਹੁਤ ਕੰਮ ਪੈਂਡਿੰਗ ਨੇ। ਮੈਂ ਸੰਗਤ ਨੂੰ ਬੇਨਤੀ ਕਰ ਰਿਹਾ, 2027 ਤੋਂ ਪਹਿਲੋਂ ਪਹਿਲੋਂ ਸਾਰੇ ਕੰਮ ਮੈਂ ਕੰਪਲੀਟ ਕਰ ਦੂੰਗਾ। ਕੰਮ ਕਰਕੇ ਵੋਟਾਂ ਮੰਗਣ ਮੈਂ ਫੇਰ ਆਊਂਗਾ ਜੇ ਸਾਰੇ ਕੰਮ ਕੰਪਲੀਟ ਹੋਣਗੇ। ਵੇਖੋ ਜੀ, ਮੈਂ ਪਹਿਲੋਂ ਵੀ ਕਹਿ ਚੁੱਕਾ ਕਿ ਰਵੀਕਰਨ ਸਿੰਘ ਕਾਹਲੋਂ ਦੇ ਦਿਮਾਗ 'ਚ ਪਤਾ ਨਹੀਂ ਕੀ ਆਈ, ਕੀ ਉਹਨੇ ਸੋਚਿਆ। ਬੀਜੇਪੀ ਸਰਕਾਰ ਦੇ ਜ਼ਖਮ ਅਜੇ ਤੱਕ ਸਾਡਾ ਖੂਨ ਸਿੰਮਣ ਡਿਆ ਸਰੀਰ 'ਚ। ਸਾਡੇ ਪੁੱਤ, ਸਾਡੇ ਬਜ਼ੁਰਗ, ਸਾਡੇ ਲੇਬਰ ਭਾਈਚਾਰੇ ਦੇ ਭਰਾ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ ਨੇ। ਬੀਜੇਪੀ ਦੇ ਵਿੱਚ ਜਾਣਾ, ਵੇਖੋ ਇਹ ਚੀਜ਼ ਕਲੀਅਰ ਹੈ, ਬੀਜੇਪੀ ਦੇ ਵਿੱਚ ਸੌਦੇਬਾਜ਼ੀ ਤੋਂ ਬਿਨਾਂ, ਪੈਸੇ ਲਏ ਬਿਨਾਂ ਤੋਂ ਜਾਣਾ ਬੜਾ ਮੁਸ਼ਕਲ ਹੈ। ਰਵੀਕਰਨ ਨੂੰ ਕੋਈ ਨਹੀਂ, 4 ਤਰੀਕ ਨੂੰ ਪਤਾ ਲੱਗ ਜੂ ਉਹਨੂੰ ਆਪਣੀ ਕਿੰਨੀ ਕੁ ਵੱਡੀ ਉਹ ਟੀਮ ਲੈ ਕੇ ਘੁੰਮਦਾ। 4 ਤਰੀਕ ਨੂੰ ਪਤਾ ਲੱਗ ਜਾਣਾ ਡੱਬੇ ਤੋਂ। ਇੱਕ ਹੋਰ ਗੱਲ ਹੈ, ਰਵੀਕਰਨ ਨੂੰ ਮੈਸੇਜ ਹੈ ਮੇਰਾ ਤੁਹਾਡੇ ਚੈਨਲ ਰਾਹੀਂ। ਰਵੀਕਰਨ ਕਾਹਲੋਂ, ਤੂੰ ਬੜਿਆਂ ਨਾਲ ਧੱਕਾ ਕੀਤਾ ਈ, ਬੜਿਆਂ ਤੇ ਪਰਚੇ ਕਰਾਏ, ਤੈਨੂੰ ਅਗਲੇ ਬੰਨੇ ਅਜੇ ਜੱਟ ਨਹੀਂ ਟੱਕਰਿਆ, ਤੂੰ ਭੁਲੇਖੇ 'ਚ ਖਿੱਚ, ਤੇਰੇ ਭੁਲੇਖੇ ਛੇਤੀ ਦੂਰ ਕਰੂ। ਤੂੰ ਜਿਹੜਾ ਪਰਚੇ ਕਰਾਏ ਨਾ ਨਜਾਇਜ਼ ਲੋਕਾਂ ਤੇ, ਇਹ ਰੱਬ ਬੇਅੰਤ ਆ, ਇਹ ਜੋ ਕੁਝ ਕਰਾਇਆ ਤੇਰੇ ਕੋਲ ਰੱਬ ਨੇ ਕਰਾਇਆ। ਹੋਰ ਵੀ ਤੇਰੇ ਭੁਲੇਖੇ ਕਈ ਦੂਰ ਕਰਨ ਵਾਲੇ ਮੈਂ ਛੇਤੀ ਕਰੂੰ। ਮੈਂ ਉਹ ਬਲਵੀਰ ਪੰਨੂ ਆ ਜਿਹਨੂੰ ਤੂੰ 2016 ਦੇ ਵਿੱਚ ਫੋਨ ਕਰਕੇ ਕਿਹਾ ਸੀ ਨਾ, ਤੂੰ ਆਮ ਆਦਮੀ ਪਾਰਟੀ ਦੀ ਰੈਲੀ ਤੇ ਕਿਹਾ, ਔਰ ਮੈਂ ਤੈਨੂੰ ਚੈਲੰਜ ਕੀਤਾ ਸੀ ਕਿ ਤੂੰ ਵੀ ਰੋਡ ਤੇ ਹੁੰਨਾ, ਮੈਂ ਵੀ ਰੋਡ ਤੇ ਹੁੰਨਾ, ਤੇਰੀ ਸਰਕਾਰ ਸੀ। ਹੁਣ ਮੈਂ ਇਲੈਕਸ਼ਨ ਤੋਂ ਬਾਅਦ ਤੇਰੇ ਨਾਲ ਬੜੇ ਹਿਸਾਬ ਕਿਤਾਬ ਕਰਨ ਵਾਲੇ ਨੇ, ਬੜੇ ਲੋਕਾਂ ਦੇ ਤੂੰ ਨਜਾਇਜ਼ ਪਰਚੇ ਕਰਾਏ ਨੇ, ਉਹਦਾ ਹਿਸਾਬ ਵੀ ਤੇਰੇ ਕੋਲ ਲੈਣਾ ਜੀ ਸੰਗਤ ਨੇ।
ਪਿੰਡਾਂ 'ਚ ਕਿਹੋ ਜਿਹਾ?
ਪਿੰਡਾਂ 'ਚ ਵੇਖੋ ਜੀ, ਕਿਸੇ ਵੀ ਪਿੰਡ 'ਚ ਉਹਨਾਂ ਦੇ ਸਰੋਪਾ ਪਾ ਕੇ ਤੇ ਮੋਢੇ ਤੇ ਝੰਡਾ ਲਾ ਕੇ ਵਿੱਚੋਂ ਦੀ ਲੰਘ ਜੇ, ਆਪੇ ਲੋਕਾਂ ਨੇ ਸਵਾਗਤ ਕਰ ਲੈਣਾ। ਕਿਸੇ ਵੀ ਪਿੰਡ ਦੇ ਵਿੱਚ ਦੇਖੋ, ਕਿਸਾਨ ਜਥੇਬੰਦੀ ਦੇ ਨਾਲ ਮੈਂ ਵੀ ਸਤਿਕਾਰਯੋਗ ਨੇ ਮੇਰੇ ਕਿਸਾਨ ਜਥੇਬੰਦੀ ਭਰਾ, ਮੇਰੇ ਖੁਦ ਆਇਆ ਜੀ ਕਿਸਾਨ ਜਥੇਬੰਦੀ ਦੇ ਲੀਡਰ ਨੇ। ਕੋਈ ਵੀ ਪਿੰਡ ਦੇ ਵਿੱਚ ਕਿਸਾਨ ਜਥੇਬੰਦੀ ਵਾਲੇ, ਗੁਰੂ ਘਰਾਂ 'ਚ ਅਨਾਊਂਸਮੈਂਟਾਂ ਹੋ ਗਈਆਂ ਨੇ, ਕੋਈ ਵੀ ਪਿੰਡ ਦੇ ਵਿੱਚ ਕਿਸਾਨ ਜਥੇਬੰਦੀਆਂ ਇਹਨਾਂ ਨੂੰ ਅੰਦਰ ਨਹੀਂ ਆਉਣ ਦੇਣਗੀਆਂ। ਇੱਥੋਂ ਤੱਕ ਮੈਨੂੰ ਪਤਾ ਲੱਗਾ ਹੈ, ਜਿਹੜਾ ਜਿਹੜਾ ਇਹਨਾਂ ਦੀ ਮੀਟਿੰਗ ਕਹੂਗਾ, ਕਿਸਾਨ ਜਥੇਬੰਦੀ ਉਹਨਾਂ ਦੀ ਵੀ ਵਿਰੋਧਤਾ ਕਰੂਗੀ। ਬੜਾ ਮਾੜੀ ਗੱਲ ਹੈ, ਪਿੰਡਾਂ ਦੇ ਵਿੱਚ ਜੋ ਜ਼ਖਮ ਦਿੱਤੇ ਨੇ, ਆਪਣੇ ਹੱਕ ਲੈਣ ਗਏ ਸਨ, ਹੱਕ ਲੈਣੇ ਜਾਇਜ਼ ਹੈ, ਧਰਨਿਆਂ ਤੇ ਬਹਿਣਾ ਕੋਈ ਨਜਾਇਜ਼ ਗੱਲ ਥੋੜ੍ਹੀ ਹੈ। ਧਰਨਿਆਂ ਤੇ ਬੈਠਿਆਂ ਨੂੰ ਗੋਲੀਆਂ ਮਾਰੀਆਂ, ਧਰਨਿਆਂ ਤੇ ਬੈਠੇ ਸਾਡੇ ਲੇਬਰ ਦੇ ਭਰਾ, ਸਾਡੇ ਦੁਕਾਨਦਾਰ ਭਰਾ, ਸਾਡੇ ਜ਼ਿਮੀਂਦਾਰ ਭਰਾ ਸਾਡੇ ਸਾਨੂੰ ਛੱਡ ਕੇ ਚਲੇ ਗਏ ਨੇ, ਭੁੱਲ ਥੋੜ੍ਹੀ ਗਏ ਆਪਾਂ, ਸਾਡੇ ਖੂਨ ਸਿੰਮਣ ਡਿਆ ਜੀ। ਕੋਈ ਨਹੀਂ, ਰਵੀ ਕਰਨ ਕਾਹਲੋਂ ਮੈਂ ਕਰਾਂਗੇ ਸਾਹਿਬ।
ਪੰਨੂ ਸਾਹਿਬ, ਸ਼ਹਿਰ ਦੀ ਨਾ ਫਤਿਹਗੜ ਚੂੜੀਆਂ ਦੀ ਇੱਕ ਹੁਣ ਸਮੱਸਿਆ ਆ ਰਹੀ ਹੈ, ਲਾਈਟ ਤੇ ਚਲੋ ਗਰਮੀ ਜ਼ਿਆਦਾ ਵਾ। ਪਿਛਲੀ ਵਾਰੀ ਤੁਸੀਂ ਆਪਣੇ ਨਿੱਜੀ ਪੈਸਿਆਂ ਵਿੱਚੋਂ ਰਾਤ ਰਾਤ ਦੀ ਜਿਹੜੀ ਸ਼ਿਫਟ ਸੀ ਨਾ ਬੰਦਿਆਂ ਦੀ, ਉਹ ਲਵਾ ਕੇ ਸ਼ਹਿਰ ਵਾਸੀਆਂ ਨੂੰ ਥੋੜਾ ਜਿਹਾ ਆਰਾਮ ਦਵਾਇਆ ਜੀ।
ਹਾਂ, ਮੈਂ ਲਵਾਈ।
ਐਤਕਾਂ ਫੇਰ ਉਹ ਸਮੱਸਿਆ ਵਾ।
ਮੁਸ਼ਕਿਲ ਆ ਰਹੀ?
ਮੁਸ਼ਕਲ ਆ, ਰਾਤ ਦੀ ਸ਼ਿਫਟ ਲਈ ਬੰਦੇ ਨਹੀਂ ਹੈਗੇ ਜੀ।
ਮੈਂ ਕਰਵਾ ਦੇਣਾ, ਹੋ ਜਾਂਦਾ ਹੈ।
ਉਹ ਪਿਛਲੀ ਲਾਈਟ ਆਉਂਦੀ ਆ, ਜਦੋਂ ਫਾਲਟ ਪੈਂਦਾ ਵਾ, ਬੰਦੇ ਨਹੀਂ ਗੇ ਹੈਗੇ।
ਨਹੀਂ, ਲਾਈਟ ਨਹੀਂ ਆ ਰਹੀ ਰਾਤ? ਫਾਲਟ। ਓਕੇ, ਮੈਂ ਕਰ ਦੇਣਾ।
ਉਹ ਤੁਸੀਂ ਪਿਛਲੀ ਵਾਰ ਵੀ ਆਪਣੀ ਜੇਬ ਚੋਂ ਪੈਸੇ ਖਰਚ ਕੇ ਉਹ
ਮੈਂ ਹੋ ਜਾਂਦਾ। ਅੱਜ ਹੀ ਹੋ ਜਾਏਗਾ। ਮੈਂ ਸਵੇਰ ਤੋਂ ਆਪਣੇ ਪਰਸਨਲ ਮੈਂ ਪਰਸਨਲ ਜੇਬ ਚੋਂ, ਮੈਂ ਕਈ ਵੀਰ ਹੈਗੇ ਨੇ ਜਿਹੜੇ ਡਿਪਲੋਮਾ ਹੋਲਡਰ, ਇੱਦਾਂ ਮੈਂ ਕਿਸੇ ਨੂੰ ਨਹੀਂ ਲਾ ਸਕਦਾ। ਕਈ ਵੀਰ ਇੱਦਾਂ ਦੇ ਹੈਗੇ ਨੇ, ਡਿਪਲੋਮਾ ਹੋਲਡਰ ਹੈਗੇ ਨੇ ਪਿੰਡਾਂ ਦੇ ਵਿੱਚ, ਉਹਨਾਂ ਦੀ ਆਪਾਂ ਡਿਊਟੀ ਲਾ ਦਿੰਦੇ ਜੋ ਸ਼ਹਿਰ ਨੂੰ ਮੁਸ਼ਕਲ ਨਾ ਆਵੇ। ਉਹ ਮੈਂ ਕੱਲ੍ਹ ਤੋਂ ਹੀ ਲਾ ਦੇਣਾ, ਸਵੇਰ ਤੋਂ ਹੀ ਲੱਗ ਗਈ।
ਰਾਤ ਦੀ ਸ਼ਿਫਟ ਜਿਹੜੀ ਆ?
ਨਹੀਂ, ਰਾਤ ਨੂੰ ਸਮਝੋ ਵੀ ਸਵੇਰ ਤੋਂ ਲੱਗ ਗਈ। ਕੱਲ੍ਹ ਰਾਤ ਨੂੰ ਤੁਹਾਨੂੰ ਮੁਸ਼ਕਲ ਨਹੀਂ ਆਊਗੀ ਸ਼ਹਿਰ ਵਾਸੀਆਂ ਨੂੰ ਲਾਈਟ ਦੀ। ਅਸੀਂ ਕੋਸ਼ਿਸ਼ ਕਰਾਂਗੇ ਅਗਲੇ ਛੇਤੀ ਆਪਾਂ ਸ਼ਹਿਰ ਦਾ ਜਿਹੜਾ ਲੋਡ ਦਾ ਸਿਸਟਮ ਹੈ, ਟਰਾਂਸਫਾਰਮ ਜਿੱਥੇ ਜਿੱਥੇ ਲੱਗਣੇ, ਵੈਸੇ ਤਾਂ ਕਾਫੀ ਲੱਗ ਗਏ ਨੇ, ਮੈਂ ਟਰਾਫੀ ਟਰਾਂਸਫਾਰਮ ਲਵਾ, ਹੋਰ ਵੀ ਜਿੱਥੇ ਮੁਸ਼ਕਲ ਹੋਊਗੀ ਆਪਾਂ ਚੈੱਕ ਕਰ ਲਾਂਗੇ। ਮੈਂ ਹੋਰ ਵੀ ਸੰਗਤ ਨੂੰ ਬੇਨਤੀ ਕਰਦਾ, ਜੇ ਹੁੰਦੀ ਨਹੀਂ ਦੱਸ ਦਿਆਂ।
ਪੰਨੂ ਸਾਹਿਬ, ਵੱਖ ਵੱਖ ਪਿੰਡਾਂ 'ਚ ਅੱਜ ਤੁਸੀਂ ਮੀਟਿੰਗਾਂ ਕੀਤੀਆਂ ਨੇ, ਪਿੰਡ ਡਾਲੇ ਚੱਕ ਤੋਂ ਕਾਫੀ ਵੱਡੀ ਗਿਣਤੀ 'ਚ ਪਰਿਵਾਰ ਸ਼ਾਮਲ ਹੋਏ ਨੇ।
ਵੇਖੋ ਜੀ, ਬਹੁਤ ਪਿੰਡਾਂ ਦੇ ਵਿੱਚ ਅੱਜ ਮੈਂ 8 ਤੋਂ 9 ਪਿੰਡਾਂ 'ਚ ਗਿਆ ਔਰ ਬਹੁਤ ਪਿੰਡਾਂ ਦੇ ਵਿੱਚ ਸੰਗਤ ਦਾ ਇੰਨਾ ਜ਼ਿਆਦਾ ਰੁਝਾਨ ਹੈ ਕਿ ਮੈਨੂੰ ਲੱਗਦਾ ਵੀ 30 ਤੋਂ 35 ਹਜ਼ਾਰ ਦੀ ਲੀਡ ਫਤਿਹਗੜ ਚੂੜੀਆਂ ਤੇ ਹੋਊ। 30 ਤੋਂ 35 ਹਜ਼ਾਰ ਦੀ ਲੀਡ, ਕਾਫੀ ਵੱਡੀ ਸੰਗਤ ਰੋਜ਼ ਸ਼ਾਮਲ ਹੋ ਰਹੀ ਹੈ, ਰੋਜ਼ ਲੰਗਰ ਧੜਾ ਧੜ ਧੜਾ ਧੜ। ਭਰੋਸਾ ਹੈ। ਵੇਖੋ, ਜੇ ਪਾਰਟੀ ਨਾਲ ਸੰਗਤ ਜੁੜ ਰਹੀ ਹੈ ਤੇ ਸੰਗਤ ਨੂੰ ਭਰੋਸਾ ਹੈ। 10 ਘੰਟੇ ਲਾਈਟ ਆ ਰਹੀ ਹੈ ਦਿਨੇ, ਰਾਤ ਨੂੰ ਮੋਟਰਾਂ ਤੇ ਜਾਣ ਦੀ ਲੋੜ ਨਹੀਂ ਪੈ ਰਹੀ। ਜੇ ਬਿਜਲੀ ਦਾ ਬਿੱਲ ਮਾਫ ਕੀਤਾ, ਕਿਸੇ ਨੂੰ ਇਹ ਨਹੀਂ ਕਿਹਾ ਤੂੰ ਵੋਟ ਨਹੀਂ ਪਾਈ, ਤੂੰ ਇੱਦਾਂ ਨਹੀਂ ਕੀਤਾ। ਹੁਣ ਮੁਹੱਲਾ ਕਲੀਨਿਕ ਲੱਗ ਰਹੀਆਂ ਵਾ, ਕੋਈ ਇੱਥੇ ਨਹੀਂ ਕਿਹਾ ਜਾਂਦਾ ਵੀ ਤੂੰ ਕਾਂਗਰਸੀ ਹੈ, ਤੂੰ ਅਕਾਲੀ ਹੈ, ਸਾਰਿਆਂ ਨੂੰ ਦਵਾਈ ਦਿੱਤੀ ਜਾਂਦੀ। 1000 ਰੁਪਈਆ ਦੇਣ ਜਾ ਰਹੇ ਜਲਦੀ, ਕਿਸੇ ਨੂੰ ਨਹੀਂ ਕਿਹਾ ਜਾਊਗਾ ਵੀ ਤੂੰ ਅਕਾਲੀ ਹੈ, ਤੂੰ ਕਾਂਗਰਸੀ ਹੈ। ਗਰੰਟੀ ਆਪਾਂ ਸਾਰੀਆਂ ਪੂਰੀਆਂ ਕਰਾਂਗੇ ਔਰ ਜਿਹੜੀਆਂ ਮੈਂ ਸ਼ਹਿਰ ਨੂੰ ਗਰੰਟੀਆਂ ਪਰਸਨਲ ਤੌਰ ਤੇ ਦੇ ਰਿਹਾ, ਉਹ ਵੀ ਮੈਂ ਗਰੰਟੀਆਂ ਪੂਰੀਆਂ ਕਰੂੰਗਾ। ਮੈਂ ਪਿੰਡ ਪਿੰਡ 'ਚ ਜਾ ਕੇ ਕਹਿ ਰਿਹਾ ਵੀ ਮੈਨੂੰ ਤੁਸੀਂ ਵੋਟ ਤਾਂ ਪਾਉਣੀ ਹੈ ਜੇ ਮੈਂ ਪਿੰਡਾਂ ਦਾ ਗੰਦ ਕੱਢੂ। ਸ਼ਹਿਰ ਵਾਸੀਆਂ ਨੂੰ ਕਹਿ ਰਿਹਾ, ਮੈਨੂੰ ਤਾਂ ਪਾਇਓ ਜੇ ਮੈਂ ਸ਼ਹਿਰ ਦਾ ਗੰਦ ਕੱਢੂੰਗਾ।
ਮੈਂ ਸਭ ਦਾ ਧੰਨਵਾਦ ਕਰਦੀ ਹਾਂ, ਸਤਿਕਾਰਯੋਗ ਬਲਬੀਰ ਪੰਨੂ ਸਿੰਘ ਦਾ। ਉਹ ਸਾਡੇ 'ਚ ਵਿਚਰੇ, ਕਿਸੇ ਤਰ੍ਹਾਂ ਦੀ ਉਹਨਾਂ 'ਚ ਭੇਦਭਾਵ ਨਹੀਂ ਹੈਗੀ। ਬਹੁਤ ਪਿਆਰ ਨਾਲ ਸਾਡੇ ਨਾਲ ਸਾਰਿਆਂ ਨਾਲ ਵਿਚਰਦੇ, ਮਾਤਾਵਾਂ ਨਾਲ, ਆਪਣੀਆਂ ਭੈਣਾਂ ਨਾਲ ਬਹੁਤ ਪਿਆਰ ਨਾਲ ਗੱਲਬਾਤ ਕਰਦੇ। ਬਾਕੀ ਕੀ ਮੈਂ ਧੰਨਵਾਦ ਕਰਦੀ ਇਹਨਾਂ ਦਾ। ਇਹਨਾਂ ਨੇ ਬਹੁਤ ਇੰਨੇ ਜ਼ਿਆਦਾ ਆਪਾਂ ਲੋਕਾਂ ਦੇ ਘਰ ਦਾਲਾਂ ਖਾਧੀਆਂ। ਭਾਜੀ ਨੇ ਇੰਨੀ ਮਿਹਨਤ ਕੀਤੀ ਹੈ ਕਿ ਉੱਚੀਆਂ ਬੁਲੰਦੀਆਂ ਤੱਕ ਆਪਾਂ ਭਾਜੀ ਨੂੰ ਲੈ ਕੇ ਜਾਵਾਂਗੇ। ਸ਼ੈਰੀ ਕਲਸੀ ਨੂੰ ਵੱਡੀ ਲੀਡ ਨਾਲ ਆਪਾਂ ਜਿਤਾਵਾਂਗੇ। ਕਿਸੇ ਤਰ੍ਹਾਂ ਦੀ ਬਹੁਤ ਜ਼ਿਆਦਾ ਵੱਡੀ ਭਾਜੀ ਨੂੰ ਵੀ ਵੱਡੀ ਲੀਡ ਨਾਲ ਜਿਤਾਵਾਂਗੇ ਤੇ ਉਹਨਾਂ ਨੂੰ ਵੀ। ਸਾਨੂੰ ਵਿਸ਼ਵਾਸ ਹੋਇਆ ਰੱਬ ਤੇ ਵੀ, ਤੇ ਆਉਣ ਵਾਲੇ ਸਮੇਂ 'ਚ ਸ਼ੈਰੀ ਕਲਸੀ ਹੀ ਹੋਣਗੇ ਅੱਗੇ ਤੇ ਭਾਜੀ ਵੀ ਹੋਣਗੇ ਅੱਗੇ। ਧੰਨਵਾਦ।
ਹਾਂਜੀ, ਅੱਜ ਮੀਟਿੰਗ ਸੀ ਵਾਰਡ, ਕਿਸ ਤਰ੍ਹਾਂ ਦੇ?
ਅੱਜ ਵਾਰਡ ਨੰਬਰ 2 ਦੇ ਵਿੱਚ ਸਰਦਾਰ ਬਲਬੀਰ ਸਿੰਘ ਪੰਨੂ ਦੀ ਅਗਵਾਈ ਦੇ ਵਿੱਚ ਮੈਡਮ ਪ੍ਰੀਤੀ ਅਤੇ ਜੇਮਸ ਮਸੀਹ ਵੱਲੋਂ ਕ੍ਰਿਸਚਨ ਭਾਈਚਾਰੇ ਦੀ ਬਹੁਤ ਵੱਡੀ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਬਹੁਤ ਵੱਡਾ ਹੰਗਾਰਾ ਮਿਲ ਰਿਹਾ। ਮੈਂ ਵੇਖਣ ਨੂੰ ਦੇਖ ਰਿਹਾ ਕਿ ਸਾਰੇ ਮਸੀਹ ਭਾਈਚਾਰੇ ਦੇ ਲੋਕ ਬੜੀ ਵੱਡੀ ਗਿਣਤੀ ਦੇ ਵਿੱਚ ਪੰਨੂ ਸਾਹਿਬ ਦੀ ਅਗਵਾਈ ਦੇ ਵਿੱਚ ਸ਼ੈਰੀ ਕਲਸੀ ਦੇ ਹੱਕ ਵਿੱਚ ਭੁਗਤ ਰਹੇ ਨੇ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਜੇ ਫਤਿਹਗੜ੍ਹ ਚੂੜੀਆਂ ਵਾਲੇ ਆਪਣੀ ਬਿਹਤਰੀ ਚਾਹੁੰਦੇ ਨੇ, ਆਪਣੇ ਇਲਾਕੇ ਦਾ ਵਿਕਾਸ ਚਾਹੁੰਦੇ ਨੇ, ਆਪਣੇ ਪਰਿਵਾਰਾਂ ਦੀ ਤੰਦਰੁਸਤੀ ਅਤੇ ਖੁਸ਼ਹਾਲੀ ਚਾਹੁੰਦੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ੈਰੀ ਕਲਸੀ ਜੀ ਨੂੰ ਫਤਿਹਗੜ੍ਹ ਚੂੜੀਆਂ ਸ਼ਹਿਰ ਵਿੱਚੋਂ ਵੱਡੀ ਲੀਡ ਦੇ ਕੇ ਭੇਜਣ, ਤਾਂ ਕਿ ਬਲਬੀਰ ਸਿੰਘ ਪੰਨੂ ਦਾ ਹੌਸਲਾ ਵਧੇ ਤੇ ਉਹ ਫਤਿਹਗੜ੍ਹ ਚੂੜੀਆਂ ਵਾਲਿਆਂ ਦੇ ਲੋਕਾਂ ਦੇ ਹੋਰ ਵੀ ਕੰਮ ਜਿਹੜੇ ਬੜੇ ਉਤਸ਼ਾਹ ਤੇ ਦਲੇਰੀ ਨਾਲ ਕਰਨ।
ਵਾਰਡ ਵਿੱਚ ਮੀਟਿੰਗ ਹੋਈ, ਮੈਂ ਪੰਨੂ ਸਾਹਿਬ ਇੱਥੇ ਪਹੁੰਚੇ, ਪੰਨੂ ਸਾਹਿਬ ਦੇ ਇੱਥੇ ਪਹੁੰਚੇ ਤੇ ਮੈਂ ਉਹ ਜੀ ਆਇਆਂ ਕਹਿਣਾ ਔਰ ਦੋ ਵਾਰ ਵਾਰਡ ਵਾਲੇ ਦਾ ਸਾਰਿਆਂ ਦਾ ਧੰਨਵਾਦ ਕਰਦਾ।